ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤਸਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਸਰਦਾਰ ਰਜਿੰਦਰ ਸਿੰਘ ਧਾਮੀ ਪ੍ਰਧਾਨ ਸਾਹਿਬ ਦੀ ਅਗਵਾਈ 'ਚ ਹੋਈ, ਜਿਹਦੇ 'ਚ ਹੋਰ ਕਿਹੜੇ ਕਿਹੜੇ ਮਸਲੇ ਸਨ, ਪਰ ਬਾਅਦ ਦੇ ਵਿੱਚ ਇਹ ਪਤਾ ਚੱਲਿਆ ਕਿ ਐਗਜ਼ੈਕਟਿਵ ਨੇ ਅੱਜ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਦੀ ਸੇਵਾਵਾਂ ਜਿਹੜੀਆਂ ਸਨ ਉਸ ਨੂੰ ਖਤਮ ਕਰ ਦਿੱਤਾ ਗਿਆ ਔਰ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ। ਮੈਂ ਸਮਝਦਾ ਕਿ ਇਹ ਜਿਹੜਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲਿਆ ਹੈ, ਇਹ ਬਹੁਤ ਸਹੀ ਫੈਸਲਾ ਲਿਆ ਹੈ। ਭਾਵੇਂ ਇਹਦੇ 'ਚ ਥੋੜ੍ਹੀ ਡਿਲੇ ਡਿਲੇ ਜ਼ਰੂਰ ਹੋਈ ਹੈ, ਪਰ ਅੱਜ ਉਹਨਾਂ ਨੇ ਇਹ ਫੈਸਲਾ ਲੈ ਕੇ ਇਹ ਦੱਸਦਾ ਹੈਗਾ ਕਿ ਸ਼੍ਰੋਮਣੀ ਕਮੇਟੀ ਜਿਹੜੇ ਜਥੇਦਾਰ ਨਿਯੁਕਤ ਕੀਤੇ ਜਾਂਦੇ ਹਨ, ਅਗਰ ਉਹ ਸਿੱਖ ਮਰਿਆਦਾ ਔਰ ਪਰੰਪਰਾਵਾਂ ਤੇ ਉਲਟ ਜਾ ਕੇ ਕੰਮ ਕਰਦੇ ਨੇ, ਪੋਲੀਟੀਕਲ ਪਾਰਟੀਆਂ ਦੇ ਹੱਥਾਂ 'ਚ ਜਾ ਕੇ ਖੇਡਦੇ ਨੇ, ਤੇ ਫਿਰ ਉਹਨਾਂ ਦੇ ਜਿਹੜਾ ਕਾਰਜਕਾਲ ਹੈ ਉਸ ਨੂੰ ਕਿਸੇ ਵਕਤ ਵੀ ਸ਼੍ਰੋਮਣੀ ਕਮੇਟੀ ਖਤਮ ਕਰ ਸਕਦੀ ਹੈ। ਜਿਹੜੀਆਂ ਮੀਟਿੰਗਾਂ ਹੋਈਆਂ ਪਿਛਲੇ ਤਿੰਨ ਸਾਲਾਂ ਤੋਂ, ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਨੇ ਆਮ ਬੰਦਿਆਂ ਨੂੰ ਕਿਹਾ ਕਿ ਤੁਸੀਂ ਅਕਾਲੀ ਦਲ ਦਾ ਪ੍ਰਧਾਨ ਮੈਨੂੰ ਬਣਾਓ ਤੇ ਮੈਂ ਦੇਖੋ ਕਿਵੇਂ ਅਕਾਲੀ ਦਲ ਚਲਾ ਕੇ ਦੱਸਦਾ। ਅਕਾਲੀ ਦਲ ਨੂੰ ਖਤਮ ਕਰਨ ਦੇ ਵਿੱਚ, ਬਦਨਾਮ ਕਰਨ ਦੇ ਵਿੱਚ ਜੋ ਰੋਲ ਇਹਨਾਂ ਨੇ ਪਲੇ ਕੀਤਾ ਹੈ, ਉਹ ਬਹੁਤ ਨਿੰਦਨੀय ਹੈ ਔਰ ਉਹਦੇ ਨਾਲ ਸਿੱਖ ਕੌਮ ਦਾ ਬੜਾ ਨੁਕਸਾਨ ਹੋਇਆ ਹੈ। ਖਾਸ ਤੌਰ ਤੇ ਜਥੇਦਾਰ ਸਾਹਿਬ ਦੇ ਉੱਤੇ ਇਹ ਦੋਸ਼ ਲੱਗਣਾ, ਪਰਿਵਾਰਕ ਦੋਸ਼ ਲੱਗਣੇ, ਬਾਹਰ ਜਾਣਾ, ਉੱਥੇ ਦੀ ਕਾਰਵਾਈਆਂ ਦਾ ਸਾਹਮਣੇ ਆਉਣਾ, ਇਹ ਨਾ ਕਾਬਲੇ ਬਰਦਾਸ਼ਤ ਸੀ। ਉਸ ਤੋਂ ਬਾਅਦ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਥੇਦਾਰ ਸਾਹਿਬ ਨੇ ਸ਼ਰੇਆਮ ਕਿਹਾ ਕਿ ਮੈਂ ਪੋਲੀਟੀਕਲ ਪਾਰਟੀਆਂ ਨੂੰ ਮਿਲਦਾ, ਮੈਂ ਉਹਨਾਂ ਦੀਆਂ ਗੱਲਾਂ ਸੁਣਦਾ, ਉਹ ਮੇਰੀਆਂ ਗੱਲਾਂ ਮੰਨਦੇ ਨੇ। ਮੈਂ ਇਹ ਪੁੱਛਣਾ ਚਾਹੁੰਦਾ, ਦਿੱਲੀ ਮੈਂ ਜਾ ਕੇ ਕਿਸੇ ਨੂੰ ਵੀ ਮਿਲ ਸਕਦਾ, ਮੈਂ ਜਥੇਦਾਰ ਹਾਂ, ਮੈਂ ਕਿਸੇ ਨੂੰ ਵੀ ਮਿਲ ਸਕਦਾ, ਪਰ ਮੈਂ ਜਿੱਥੋਂ ਤੱਕ ਮੇਰਾ ਐਕਸਪੀਰੀਅੰਸ ਹੈ ਪਿਛਲੇ ਸੱਠ ਪੈਂਹਠ ਸਾਲ ਦਾ, ਮੈਂ ਅੱਜ ਤੱਕ ਜਿਤਨੇ ਵੀ ਜਥੇਦਾਰ ਸਾਹਿਬਾਨ ਹੋਏ, ਸਾਰਿਆਂ ਨਾਲ ਸਾਡੇ ਸੰਬੰਧ ਅੱਛੇ ਰਹੇ, ਪਰ ਮੈਂ ਕਿਸੇ ਜਥੇਦਾਰ ਸਾਹਿਬ ਨੂੰ ਇਹ ਕਹਿੰਦਿਆਂ ਨਹੀਂ ਸੁਣਿਆ ਕਿ ਅੱਜ ਮੈਂ ਪੋਲੀਟੀਕਲ ਪਾਰਟੀ ਨੂੰ ਮਿਲ ਕੇ ਆਇਆ, ਪੋਲੀਟੀਕਲ ਬੰਦਿਆਂ ਨੂੰ ਮਿਲ ਕੇ ਆਇਆ, ਉਹਨਾਂ ਨੇ ਮੇਰੀ ਗੱਲ ਸੁਣੀ, ਮੈਂ ਉਹਨਾਂ ਦੀ ਗੱਲ ਸੁਣੀ। ਅੱਜ ਤੱਕ ਕਿਸੇ ਨੇ ਨਹੀਂ ਕਿਹਾ। ਔਰ ਇਹਨਾਂ ਦਾ ਸ਼ਰੇਆਮ ਐਡਮਿਟ ਕਰਨਾ ਇਸ ਗੱਲ ਦਾ ਤਦ ਹੀ ਸੀ ਕਿ ਇਹ ਇਸ ਵਕਤ ਨੂੰ ਆਵਾਜ਼ਾਂ ਮਾਰ ਰਹੇ ਸਨ, ਪਰ ਜਿਹੜੇ ਬੰਦੇ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਸਨ, ਅਕਾਲੀ ਦਲ ਚੋਂ ਗਏ ਸਨ, ਉਹਨਾਂ ਦੀ ਹੱਲਾਸ਼ੇਰੀ ਨੇ ਇਹਨਾਂ ਦਾ ਕੰਮ ਛੇਤੀ ਨਿਬੇੜਤਾ ਹੈ। ਸਿੱਖ ਕੌਮ ਕਦੇ ਨਹੀਂ ਸਹਿ ਸਕਦੀ ਕਿ ਜਥੇਦਾਰ ਭਾਵੇਂ ਅਕਾਲ ਤਖਤ ਦਾ, ਦਾ ਭਾਵੇਂ ਦਮਦਮਾ ਸਾਹਿਬ ਦਾ, ਭਾਵੇਂ ਉਹਦਾ ਨਾਂ ਕੀ ਹੈ, ਅਨੰਦਪੁਰ ਸਾਹਿਬ ਦੇ, ਕੇਸਗੜ੍ਹ ਸਾਹਿਬ ਦੇ, ਉਹ ਜਾ ਕੇ ਦਿੱਲੀ ਪੋਲੀਟੀਕਲ ਪਾਰਟੀਆਂ ਨੂੰ ਮਿਲਣ ਔਰ ਉਹਨਾਂ ਪੋਲੀਟੀਕਲ ਪਾਰਟੀ ਨੂੰ ਮਿਲਣ ਜਿਨ੍ਹਾਂ ਕੇ ਅਕਾਲੀ ਦਲ ਦੇ ਖਿਲਾਫ ਇਲੈਕਸ਼ਨਾਂ ਲੜਦੇ ਹਨ, ਅਕਾਲੀ ਦਲ ਦੇ ਖਿਲਾਫ ਬੋਲਦੇ ਹਨ। ਇਹ ਅੱਜ ਤੱਕ ਨਹੀਂ ਹੋਇਆ, ਪਰ ਸ਼੍ਰੋਮਣੀ ਕਮੇਟੀ ਨੇ ਇਹ ਵੀ ਬਰਦਾਸ਼ਤ ਕੀਤਾ। ਪਰ ਜਦ ਗੱਲ ਹੱਦੋਂ ਵੱਧ ਗਈ ਤਾਂ ਫਿਰ ਇਹ ਤਾਂ ਜਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ, ਉਸਦੇ ਸਿੱਖ ਮਰਿਆਦਾ ਤੇ ਪਰੰਪਰਾਵਾਂ ਦਾ ਇਹਨਾਂ ਨੇ ਭੋਗ ਪਾ ਦੇਣਾ ਸੀ। ਔਰ ਇਹ ਮੀਟਿੰਗਾਂ ਕਰਨੀਆਂ, ਉਹ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਤਨੀਆਂ ਵੀ ਸੰਸਥਾਵਾਂ ਸਾਰਿਆਂ ਨੂੰ ਬੁਲਾ ਕੇ ਕਹਿਣਾ ਤੁਸੀਂ ਮੇਰਾ ਸਾਥ ਦਿਓ, ਮੈਂ ਸ਼੍ਰੋਮਣੀ ਕਮੇਟੀ ਦੀ ਚੋਣ ਲੜਾਂਗਾ, ਮੈਂ ਅਕਾਲੀ ਦਲ ਦੀ ਚੋਣ ਲੜਾਂਗਾ, ਅਕਾਲੀ ਦਲ ਨੂੰ ਬੜਾ ਵਧੀਆ ਚਲਾਵਾਂਗਾ। ਇਸ ਤੋਂ ਬਾਅਦ ਕੀ ਹੱਕ ਰਹਿ ਜਾਂਦਾ ਇਹਨਾਂ ਦਾ ਜਥੇਦਾਰ ਰਹਿਣ ਤੇ? ਤਖਤ ਸ੍ਰੀ ਦਮਦਮਾ ਸਾਹਿਬ ਜਥੇਦਾਰ ਰਹਿਣ ਦਾ ਕੀ ਹੱਕ ਰਹਿ ਗਿਆ? ਇਹਨਾਂ ਨੂੰ ਖੁਦ ਅਸਤੀਫਾ ਦੇਣਾ ਚਾਹੀਦਾ ਸੀ ਵੀ ਜੇ ਤੁਸੀਂ ਪੋਲੀਟੀਕਲ ਪੋਲਿਟਿਕਸ ਵਿੱਚ ਆਉਣਾ ਚਾਹੁੰਦੇ ਹੋ, ਅਸਤੀਫਾ ਦੇ ਕੇ ਆਓ। ਜਥੇਦਾਰ ਤੇ ਪੋਲਿਟਿਕਸ ਨਹੀਂ ਕਰਦੇ, ਜੇ ਅੱਜ ਤੱਕ ਨਹੀਂ ਕਿਸੇ ਨੇ ਕੀਤੀ। ਵਿਚਾਰ ਜਿਹੜੇ ਕਿਸੇ ਦੇ ਹਨ ਉਹ ਅੰਦਰ ਰੱਖਦੇ ਹਨ, ਬਾਹਰ ਨਹੀਂ ਰੱਖ ਸਕਦੇ। ਇਹ ਪੋਲੀਟੀਕਲ ਪਾਰਟੀਆਂ ਨੂੰ ਮਿਲਦੇ ਰਹੇ। ਹੋਰ ਗੱਲ ਤੇ ਤੁਸੀਂ ਜਾਣਦੇ ਹੋ, ਜਿਸ ਸਰਸੇ ਨੂੰ ਅਕਾਲ ਤਖਤ ਤੋਂ ਕਿਹਾ ਹੋਇਆ ਤੂੰ ਬਾਹਰ ਚਲਾ ਜਾ ਬਈ, ਤੂੰ ਇੱਥੇ ਬਹਿਣ ਦੇ ਕਾਬਲ ਨਹੀਂ, ਉਸਨੇ ਬਗੈਰ ਕੋਈ ਗੱਲ ਕੀਤਿਆਂ ਜਥੇਦਾਰ ਸਾਹਿਬ ਪਰਸੋਂ ਜਿੱਤਿਆ ਤੇ ਉਹਨੂੰ ਵਧਾਈ ਦੇਣ ਚਲੇ ਗਏ। ਪੁੱਛੋ ਤੁਸੀਂ ਕੀ ਮਰਿਆਦਾ ਰਹਿਣ ਦਿੱਤੀ? ਅਕਾਲ ਤਖਤ ਦੀ ਰਿਹਾਇਸ਼ ਤੋਂ ਦੋ ਦਸੰਬਰ ਨੂੰ ਜਿਹੜੀ ਤੁਸੀਂ ਫਰਮਾਨ ਉਹਦੇ ਖਿਲਾਫ ਕੱਢਿਆ ਬਈ ਤੂੰ ਇੱਥੇ ਬਹਿਣ ਦੇ ਕਾਬਲ ਨਹੀਂ, ਬਾਹਰ ਨਿਕਲ ਜਾ, ਤੁਸੀਂ ਆਪ ਧੱਜੀਆਂ ਲਾਤੀਆਂ, ਤੁਸੀਂ ਉਹਦੇ ਕੋਲ ਪਹੁੰਚ ਗਏ। ਇਤਨਾ ਕੁਝ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਆਪਣਾ ਅਸਤੀਫਾ ਦੇਣਾ ਚਾਹੀਦਾ ਸੀ। ਸ਼੍ਰੋਮਣੀ ਕਮੇਟੀ ਨੇ ਜਿਹੜਾ ਫੈਸਲਾ ਲਿਆ, ਅਸੀਂ ਉਸ ਫੈਸਲੇ ਦੀ ਸੌ ਫੀਸਦ ਹਮਾਇਤ ਕਰਦੇ ਹਾਂ। ਇਹ ਜ਼ਰੂਰ ਕਵਾਂਗੇ ਕਿ ਦੇਰ ਨਾਲ ਆਇਆ ਫੈਸਲਾ, ਪਰ ਫੈਸਲਾ ਦਰੁਸਤ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।